ਸਵਾਗਤ ਹੈ ਤੁਹਾਡਾ BULLAND AWAAZ TV ਦੇ ਵਿੱਚ ਤੇ ਮੈਂ ਬਿਮਲ ਕੁਮਾਰ। ਡੇਂਗੂ ਨੂੰ ਲੈ ਕੇ ਸਿਹਤ ਵਿਭਾਗ ਅਲਰਟ ਹੈ ਅਤੇ ਡੇਂਗੂ ਦੇ ਰੋਕਥਾਮ ਦੇ ਲਈ ਸਰਕਾਰੀ ਹਸਪਤਾਲ ਦੇ ਵਿੱਚ ਡੇਂਗੂ ਵਾਰਡ ਬਣਾਇਆ ਗਿਆ ਹੈ। ਹਾਲਾਂਕਿ ਹਰ ਸਾਲ ਹੀ ਬਣਾਇਆ ਜਾਂਦਾ, ਪਰ ਇਸ ਵਾਰ ਜਿਹੜਾ ਡੇਂਗੂ ਵਾਰਡ ਬਣਾਇਆ ਗਿਆ ਤੇ ਇਸ ਦੇ ਵਿੱਚ ਮਰੀਜ਼ ਵੀ ਆਉਣੇ ਸ਼ੁਰੂ ਹੋ ਗਏ ਨੇ। ਫਿਲਹਾਲ ਜਿਹੜਾ ਇੱਕ ਮਰੀਜ਼ ਇੱਥੇ ਦਾਖਲ ਹੋਇਆ ਤੇ ਜੇਕਰ ਪ੍ਰਬੰਧਾਂ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਮੱਛਰਦਾਨੀਆਂ ਪ੍ਰੋਪਰ ਤੌਰ ਤੇ ਇੱਥੇ ਲਗਾਈਆਂ ਗਈਆਂ ਨੇ ਤਾਂ ਜੋ ਮਰੀਜ਼ ਜਿਹੜੇ ਨੇ, ਡੇਂਗੂ ਦੇ ਮਰੀਜ਼ ਨੇ, ਉਹ ਇੱਕ ਦੂਜੇ ਤੋਂ ਇਫੈਕਟਡ ਨਾ ਹੋਣ। ਇਸ ਦੇ ਨਾਲ ਹੀ ਸਾਫ਼ ਸਫਾਈ ਦਾ ਵੀ ਤੁਸੀਂ ਦੇਖੋ ਕਿ ਵਿਸ਼ੇਸ਼ ਜਿਹੜਾ ਧਿਆਨ ਉਹ ਰੱਖਿਆ ਗਿਆ। ਇੱਥੇ ਸਾਫ਼ ਸਫਾਈ ਤੁਹਾਨੂੰ ਪੂਰਨ ਤੌਰ ਤੇ ਮਿਲੇਗੀ ਅਤੇ ਜਿਹੜਾ ਇੰਤਜ਼ਾਮ ਨੇ ਉਹ ਪੂਰਨ ਤੌਰ ਤੇ ਇੱਥੇ ਕੀਤੇ ਗਏ ਨੇ ਅਤੇ ਜਿਹੜੇ ਡਾਕਟਰ ਨੇ ਜਾਂ ਨਰਸ ਨੇ ਉਹ ਇੱਥੇ ਪ੍ਰੋਪਰ ਮਰੀਜ਼ਾਂ ਦਾ ਜਿਹੜਾ ਉਹ ਚੈੱਕਅਪ ਕਰਦੇ ਨੇ। ਚੈੱਕਅਪ ਕਰਨ ਤੋਂ ਬਾਅਦ ਜਿਹੜਾ ਟਰੀਟਮੈਂਟ ਉਹ ਕੰਟੀਨਿਊ ਜਾਰੀ ਰੱਖਿਆ ਜਾਂਦਾ ਹੈ। ਸੋ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਡੇਂਗੂ ਵਾਰਡ ਦੀਆਂ। ਇਹ ਡੇਂਗੂ ਵਾਰਡ ਜਿਹੜਾ ਸਰਕਾਰੀ ਹਸਪਤਾਲ ਦੇ ਵਿੱਚ ਬਣਾਇਆ ਗਿਆ ਅਤੇ ਇਸ ਦੇ ਵਿੱਚ ਡੇਂਗੂ ਦੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਇੱਥੇ ਅਲੱਗ ਰੱਖਿਆ ਜਾਵੇਗਾ ਅਤੇ ਉਹਨਾਂ ਦਾ ਜਿਹੜਾ ਇਲਾਜ ਉਹ ਇਸ ਵਾਰਡ ਦੇ ਵਿੱਚ ਕੀਤਾ ਜਾਵੇਗਾ ਡੇਂਗੂ ਨੂੰ ਲੈ ਕੇ। ਦੂਜੇ ਪਾਸੇ ਇੱਕ ਮਰੀਜ਼ ਜਿਹੜਾ ਫਿਲਹਾਲ ਇੱਥੇ ਦਾਖਲ ਹੈ ਅਤੇ ਮਰੀਜ਼ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਅਤੇ ਜਿਹੜੇ ਡਾਕਟਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਜਿਹੜੇ ਇੱਥੇ ਇੰਤਜ਼ਾਮ ਕੀਤੇ ਗਏ ਨੇ ਅਤੇ ਕੀ ਕੀ ਉਹਨਾਂ ਦੀਆਂ ਤਿਆਰੀਆਂ ਨੇ ਇਸ ਡੇਂਗੂ ਵਾਰਡ ਨੂੰ ਲੈ ਕੇ।
ਵਾਰਡ ਅਸੀਂ ਰਾਖਵਾਂ ਰੱਖ ਲਿਆ, ਉਹਦੇ ਲਈ ਸਟਾਫ ਰਾਖਵਾਂ ਰੱਖ ਲਿਆ ਹੈਗਾ ਤੇ ਸਾਡੀ ਤਿਆਰੀ ਪੂਰੀ ਹੈ।
ਡਾਕਟਰ ਸਾਹਿਬ, ਜੇ ਪਿਛਲੇ ਸਾਲ ਦੀ ਗੱਲ ਕਰੀਏ ਜਾਂ ਹੁਣ ਇਸ ਸਾਲ ਦੀ ਗੱਲ ਕਰੀਏ, ਪਿਛਲੇ ਸਾਲ ਕੀ ਡੇਂਗੂ ਆ ਗਿਆ ਸੀ ਬਿਮਾਰੀ ਮਰੀਜ਼ ਤੇ ਇਸ ਵਕਤ ਵੀ ਲੋਕ ਜਾਗਰੂਕ ਹੋਏ ਨੇ?
ਇਹ ਵੀ ਫਰਕ ਹੋ ਸਕਦਾ ਹੈ, ਪਰ ਇਹ ਕਈ ਵਾਰੀ ਐਪੀਡੈਮੋਲੋਜੀਕਲ ਟ੍ਰੈਂਡ ਹੁੰਦਾ, ਕਈ ਵਾਰੀ ਇੱਕ ਸਾਲ ਦੇ ਵਿੱਚ ਕਾਫੀ ਮਰੀਜ਼ ਆ ਜਾਂਦੇ ਨੇ ਤੇ ਅਗਲੇ ਸਾਲ ਨਹੀਂ ਆਉਂਦੇ। ਐਤਕੀ ਸਾਡੇ ਕੋਲੇ ਕਾਫੀ ਘੱਟ ਮਰੀਜ਼ ਆਏ ਨੇ, ਇਹ ਤੋਂ ਪਹਿਲਾਂ ਕੁਛ ਆਏ ਨੇ ਪੇਸ਼ੈਂਟ, ਪਰ ਉਹਨਾਂ ਦੀ ਗਿਣਤੀ 2, 4, 5 ਹੀ ਇੰਨੀ ਕੁ ਗਿਣਤੀ ਹੋਈ ਜਿਹੜੇ ਅਸੀਂ ਐਡਮਿਟ ਕੀਤੇ ਸੀਗੇ। ਤੇ ਪਿਛਲੇ ਸਾਲ ਕਾਫੀ ਜ਼ਿਆਦਾ ਸੀਗਾ ਡੇਂਗੂ, ਉਸ ਤੋਂ ਪਿਛਲੇ ਸਾਲ ਉਸ ਤੋਂ ਵੀ ਜ਼ਿਆਦਾ ਸੀਗਾ। ਜਾਗਰੂਕਤਾ ਵੀ ਇੱਕ ਕਾਰਨ ਹੋ ਸਕਦੀ ਹੈ, ਕਈ ਵਾਰੀ ਮੌਸਮ ਵੀ ਦੀ ਬਾਰਿਸ਼ ਅੱਗੇ ਪਿੱਛੇ ਹੋਣ ਨਾਲ ਵੀ ਇਹਨਾਂ ਚੀਜ਼ਾਂ ਦਾ ਫਰਕ ਪੈ ਜਾਂਦਾ।
ਅੱਛਾ, ਜੇ ਡਾਕਟਰ ਸਾਹਿਬ, ਜੇ ਬਾਰਿਸ਼ ਅੱਗੇ ਹੁੰਦੀ ਹੈਗੀ ਹੈ, ਤੁਹਾਨੂੰ ਲੱਗਦਾ ਵੀ ਡੇਂਗੂ ਦੇ ਮਰੀਜ਼ ਵਧਣਗੇ?
ਬਿਲਕੁਲ, ਜਦੋਂ ਵੀ ਪਾਣੀ ਖੜਦਾ ਜੀ ਕਿਤੇ ਤਾਂ ਉਹ ਡੇਂਗੂ ਦੇ ਜਿਹੜੇ ਮੱਛਰ ਦੇ ਪੈਦਾ ਹੋਣ ਦਾ ਕਾਰਨ ਬਣਦਾ ਹੈਗਾ, ਉਹ ਕਾਰਨ ਬਣ ਸਕਦਾ ਹੈਗਾ। ਪਰ ਜਿਉਂ-ਜਿਉਂ ਇਹ ਪਿੱਛੇ ਠੰਡ ਦੇ ਵਿੱਚ ਚਲਾ ਜਾਂਦਾ ਪਿੱਛੇ, ਤਾਂ ਉਦੋਂ ਵੀ ਮੱਛਰ ਸਰਵਾਈਵ ਨਹੀਂ ਕਰ ਪਾਉਂਦਾ ਜ਼ਿਆਦਾ ਠੰਡ ਦੇ ਵਿੱਚ, ਉਦੋਂ ਫਿਰ ਨਹੀਂ ਹੁੰਦੇ ਕੇਸ।
ਕੁੱਲ ਮਿਲਾ ਕੇ ਸਰਕਾਰੀ ਹਸਪੀਟਲ 'ਚ ਡੇਂਗੂ ਦੇ ਮਰੀਜ਼ਾਂ ਨੂੰ ਦੇਖਦੇ ਹੋਏ ਪ੍ਰਬੰਧ ਪੂਰੇ ਹੈਗੇ ਨੇ?
ਹਾਂ, ਫਿਲਹਾਲ ਕਿਉਂਕਿ ਪੇਸ਼ੈਂਟ ਦੀ ਗਿਣਤੀ ਦੇ ਹਿਸਾਬ ਨਾਲ ਸਾਡੇ ਕੋਲੇ ਪ੍ਰਬੰਧ ਪੂਰੇ ਨੇ, ਅਸੀਂ ਵਧਾ ਲੈਂਦੇ ਹੁੰਦੇ ਹਾਂ, ਅਸੀਂ ਇਹਨੂੰ ਫਲੈਕਸੀਬਲ ਰੱਖਿਆ ਹੋਇਆ। ਸਾਡੇ ਕੋਲ ਕਮਰਿਆਂ ਦੀ ਗਿਣਤੀ ਵੀ ਵੱਧ ਜਾਂਦੀ ਹੈ, ਬੈੱਡਾਂ ਦੀ ਗਿਣਤੀ ਵੀ ਵਧਾ ਲੈਂਦੇ ਹੁੰਦੇ ਹਾਂ ਅਸੀਂ, ਸਟਾਫ ਦੀ ਗਿਣਤੀ ਵੀ ਐਡਜਸਟ ਕਰ ਲੈਂਦੇ ਹੁੰਦੇ ਹਾਂ ਅਸੀਂ।
ਫਿਲਹਾਲ ਹੁਣ 6 ਬੈੱਡ ਦਾ ਬਣਾ ਕੇ ਵਾਰਡ ਤੁਸੀਂ?
ਜੀ, ਫਿਰ 6 ਬੈੱਡਾਂ ਦਾ।
ਬਿਲਕੁਲ, ਫਿਰ ਸਟਾਫ ਸਟੂਫ ਨਾਲ ਸਾਰਾ ਕੁਝ ਤੈਨਾਤ ਹੈ, ਸਟਾਫ ਨਰਸ?
ਹਾਂਜੀ, ਬਿਲਕੁਲ ਬਿਲਕੁਲ, ਸਾਡੇ ਕੋਲ ਰਿਜ਼ਰਵ ਸਟਾਫ ਹੈਗਾ ਉਸ ਲਈ।
ਤੇ ਡਾਕਟਰ ਸਾਹਿਬ ਵੀ ਉੱਥੇ ਟਾਈਮ ਸਿਰ ਜਾਂਦੇ ਨੇ ਜੇ ਕੋਈ ਮਰੀਜ਼ ਆਉਂਦਾ ਤਾਂ?
ਜੀ ਜੀ ਜੀ, ਮਰੀਜ਼ ਆਉਂਦਾ ਤਾਂ ਅਸੀਂ ਉਹਨੂੰ ਸਸਪੈਕਟਡ ਹੋਵੇ ਜਾਂ ਆਈਸੋਲੇਟ ਹੋਵੇ, ਅਸੀਂ ਉਹਨੂੰ ਉਸ ਵਾਰਡ 'ਚ ਨਾਲ ਦੀ ਨਾਲ ਵੱਖਰਾ ਕਰ ਲੈਂਦੇ ਹਾਂ, ਉਹਦਾ ਟੈਸਟ ਭੇਜ ਕੇ।
ਲੋਕਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਡੇਂਗੂ ਦੇ ਮੱਛਰ ਦੇ ਪ੍ਰਤੀ?
ਉਹੀ ਮੈਸੇਜ ਪੁਰਾਣੀ ਹੈ ਜੀ ਆਪਣੇ ਵੀ ਇੱਕ ਤਾਂ ਪੂਰੀਆਂ ਬਾਹਾਂ ਵਾਲੇ ਕੱਪੜੇ ਪਾਉਣੇ ਚਾਹੀਦੇ ਆ, ਖਾਸ ਕਰਕੇ ਜਿਹੜੇ ਨੌਕਰੀ ਪੇਸ਼ਾ ਲੋਕ ਨੇ, ਜਿਹੜੇ ਦਿਨੇ ਕੰਮ ਕਰਦੇ ਨੇ। ਦੂਜਾ, ਪਾਣੀ ਆਪਣੇ ਆਲੇ ਦੁਆਲੇ ਖੜ੍ਹਾ ਨਹੀਂ ਹੋਣ ਦੇਣਾ ਚਾਹੀਦਾ। ਕੋਈ ਛੱਤਾਂ ਦੇ ਉੱਤੇ ਗਮਲੇ ਪਏ ਨੇ, ਕੋਈ ਛੱਤਾਂ ਦੇ ਉੱਤੇ ਟਾਇਰ ਪਏ ਨੇ, ਕੋਈ ਦੀਵੇ ਪਏ ਨੇ ਜਾਂ ਕੋਈ ਵੀ ਬਰਤਨ ਇਹੋ ਜਿਹਾ ਜਿਹਦੇ 'ਚ ਬਰਸਾਤੀ ਪਾਣੀ ਇਕੱਠਾ ਹੋ ਸਕਦਾ, ਉਹਨਾਂ ਨੂੰ ਉਲਟੇ ਕਰ ਦੇਣੇ ਚਾਹੀਦੇ ਨੇ ਅਤੇ ਮੱਛਰ ਤੋਂ ਆਪਣਾ ਬਚਾਅ ਰੱਖਣ ਅਤੇ ਜਦੋਂ ਹੀ ਬੁਖਾਰ ਵਗੈਰਾ ਹੁੰਦਾ ਤਾਂ ਉਹ ਹਸਪਤਾਲ ਨੂੰ ਸੰਪਰਕ ਕਰਨ ਤਾਂ ਕਿ ਉਹਨਾਂ ਦੀ ਬਿਮਾਰੀ ਦਾ ਜਲਦੀ ਪਤਾ ਲਾ ਸਕੀਏ।
ਇੱਥੇ ਦਾਖਲ ਹੋਏ ਹੋ, ਕਿਸ ਤਰ੍ਹਾਂ ਦਾ ਇਲਾਜ ਮਿਲ ਰਿਹਾ ਤੁਹਾਨੂੰ? ਕੀ ਹੋਇਆ ਸੀਗਾ?
ਡੇਂਗੂ ਦੀ ਪ੍ਰੋਬਲਮ ਆਈ ਸੀ ਥੋੜ੍ਹੀ ਜਿਹੀ।
ਅੱਛਾ।
ਹੁਣ ਤਾਂ ਸੈੱਟ ਆ ਜੀ ਹੁਣ।
ਕਿੰਨੇ ਦਿਨ ਪਹਿਲਾਂ ਦਾਖਲ ਹੋਏ ਸੀ?
ਮੈਂ ਬਾਹਰ ਨੂੰ ਹੋਇਆ ਸੀਗਾ ਜੀ, ਅੱਜ ਮੈਨੂੰ ਆਹ ਡੇਂਗੂ ਵਾਰਡ ਦੇ ਵਿੱਚ ਦੋ ਦਿਨ ਹੋ ਗਏ ਜੀ।
2 ਦਿਨ ਹੋ ਗਏ।
ਹਾਂਜੀ।
ਕਿ ਸਟਾਫ ਦਾ ਬਿਹੇਵੀਅਰ ਕਿਹੋ ਜਿਹਾ, ਕਿਵੇਂ ਤੁਹਾਨੂੰ ਆਉਂਦੇ ਆ ਡਾਕਟਰ ਸਾਹਿਬ ਦੇਖਣ?
ਵਧੀਆ ਜੀ, ਬਹੁਤ ਵਧੀਆ ਬਿਹੇਵ। ਹਾਂਜੀ, ਸੁਬਾਹ ਸ਼ਾਮ ਡੇਲੀ ਆਉਂਦੇ ਆ ਜੀ।
ਅੱਛਾ, ਚੈੱਕਅਪ ਵੀ ਕਰਦੇ ਆ?
ਹਾਂਜੀ।
ਤੇ ਦਵਾਈਆਂ ਵਗੈਰਾ ਮਿਲ ਰਹੀਆਂ?
ਦਵਾਈਆਂ ਮਿਲੀ ਜਾਂਦੀਆਂ ਜੀ।
ਅੱਛਾ, ਉਹ ਫ੍ਰੀ ਮਿਲ ਰਹੀਆਂ?
ਹਾਂਜੀ।
ਕੀ ਲੱਗਦਾ ਜੇ ਬਾਹਰ ਇਲਾਜ ਕਰਾਉਂਦੇ ਆ ਤਾਂ ਡਾਕਟਰ ਕਾਫੀ ਮਹਿੰਗਾ ਪੈਂਦਾ ਇੱਥੇ?
ਬਾਹਰ ਤਾਂ ਜੀ ਇੰਨੇ ਪੈਸੇ ਹੈ ਨਹੀਂ, ਗਰੀਬ ਬੰਦੇ ਆ। ਇੱਥੇ ਇੰਨੇ ਪੈਸੇ, ਇੱਥੇ ਵਧੀਆ ਇਲਾਜ ਹੈ ਜੀ। ਸਾਰੀ ਸਹੂਲਤ ਹੈ ਜੀ।
ਹੁਣ 2 ਦਿਨਾਂ 'ਚ ਠੀਕ ਹੋ ਤੁਸੀਂ? ਠੀਕ ਹੋਏ ਹੋ?
ਹਾਂਜੀ, ਜਮਾਂ ਨੋਰਮਲ ਆ ਜੀ ਹੁਣ।
ਇੰਤਜ਼ਾਮ ਕਿਵੇਂ ਕੀਤੇ ਹੋਏ ਆ ਇੱਥੇ, ਜਿਵੇਂ ਮੱਛਰ ਵਗੈਰਾ ਨਾ ਕੱਟੇ ਉਹਦੇ ਲਈ?
ਬਾਹਰ ਜਾਲੀਆਂ ਲੱਗੀਆਂ ਹੋਈਆਂ ਜੀ, ਵਧੀਆ ਪੱਖੇ ਲੱਗੇ ਜੀ, ਸਫਾਈ ਫੁੱਲ ਹੈ ਜੀ।
ਅੱਛਾ, ਮਤਲਬ
ਦਿਨ ਵਿੱਚ ਦੀ ਦੋ ਵਾਰੀ ਪੋਚਾ ਵਗੈਰਾ ਲੱਗ ਜਾਂਦਾ ਇੱਥੇ।
ਅੱਛਾ, ਕੁੱਲ ਮਿਲਾ ਕੇ ਵਧੀਆ ਇੰਤਜ਼ਾਮ ਹੈ।
ਹਾਂਜੀ।